ਡੰਗਰ ਰੱਖਣੇ ਹੁੰਦੇ ਨੇ ਬੁੜੀਆਂ ਦੇ।
ਬੁੜੀਆਂ ਦੇ, ਹਾਂ।
ਬੁੜੀਆਂ ਦੇ ਡੰਗਰ ਪੁਰਾਣੇ
ਪੁਰਾਣੇ ਸਮਿਆਂ ਤੋਂ ਬੁੜੀਆਂ ਦੀ ਹਨਾ, ਹਾਂ, ਬੰਦੇ ਕਰਦੇ ਹੁੰਦੇ ਬਾਹਰ ਕੰਮ ਖੇਤ ਬੰਨੇ ਦਾ, ਹਨਾ।
ਬੰਦੇ ਨੂੰ ਯਾਰ ਡੰਗਰ ਸਾਂਭਣ ਦਾ ਕਿੱਥੋਂ ਟਾਈਮ ਹੈ? ਮੇਰੇ ਵਰਗਾ ਹੁੰਦਾ ਛੋਟਾ ਮੋਟਾ ਵਧੀਆ 20 ਸਾਲ ਤੱਕ ਡੰਗਰ ਚਾਰੀ ਜਾਂਦਾ।
ਹਾਂ।
ਘਰੇ ਆ ਕੇ ਤਾਂ ਜਾਣੀ ਬੁੜੀਆਂ ਸਾਂਭਦੀਆਂ ਸੀ ਨਾ।
ਸਾਂਭਦੀਆਂ ਸੀ, ਹਾਂ।
ਸੇਵਾ ਸੰਭਾਲ, ਜੋ ਬੱਕਰੀਆਂ ਪਾਉਣੀਆਂ, ਜੋ ਵੀ ਪਾਉਣਾ ਡੰਗਰ ਨੂੰ ਬੁੜੀਆਂ ਨੇ ਪਾਉਣਾ, ਧਾਰਾਂ ਬੁੜੀਆਂ ਨੇ ਚੋਣੀਆਂ। ਬੰਦੇ ਨੇ ਕਦੋਂ ਬੰਦੇ ਦਾ ਸਿਆਲ।
ਇੱਕ ਤਾਂ ਇਹ ਯਾਦ ਹੈਗਾ ਵੀ ਜਦੋਂ ਪਹਿਲਾਂ ਚਲੋ ਇਹ ਮੱਝਾਂ ਹੁੰਦੀਆਂ ਜਾਂ ਦੇਸੀ ਗਾਂ ਹੁੰਦੀ, ਉਦੋਂ ਬਾਅਦ ਜਦੋਂ ਅਮਰੀਕਨ ਗਾਂ ਦਾ ਚੱਲਣ ਜਿਹਾ ਆਇਆ, ਅਮਰੀਕਨ ਗਾਂ ਆਪਣੇ ਕਦੋਂ ਕੁ ਆਉਣ ਲੱਗੀ ਹੈਗੀ, ਸਟਾਰਟ ਹੋਈ ਹੈਗੀ?
ਅਮਰੀਕਨ ਗਾਂ ਨੂੰ ਖਾਸਾ ਚਿਰ ਪੱਕਾ ਯਾਦ ਤਾਂ ਨਹੀਂ ਹੈ।
95, 96 ਚ ਜਾਂ 2000 ਚ?
ਇੰਨਾ ਨਹੀਂ ਮੇਰੇ, ਪਹਿਲਾਂ।
ਪਹਿਲਾਂ ਆ ਗਈ ਸੀ, ਅੱਛਾ।
ਪਹਿਲਾਂ ਅਸੀਂ ਲੈ ਕੇ ਆਏ ਤੇ ਇਹ ਬਾਵਲੇ ਨੂੰ ਪਤਾ, ਬਾਵਲਾ ਛੋਟਾ ਹੀ ਹੁੰਦਾ ਜਦੋਂ।
ਅੱਛਾ।
ਗਾਈਆਂ ਆਈਆਂ ਤੇ।
90, 90 ਚ ਆ ਗਈ।
90 ਚ ਆ ਗਈ ਸੀ, ਠੀਕ ਹੈ।
ਅਸੀਂ ਬਾਪੜੇ ਤੋਂ ਬੈੜੀ ਲਿਆਏ।
ਅਸੀਂ ਬਾਪੜੇ ਤੋਂ ਬੈੜੀ ਲਿਆਏ ਤੇ ਅਮਰੀਕਨ।
ਫੇਰ?
ਉਹਦੇ ਮਗਰ ਤੇ ਬੱਛੀ। ਮੇਰੀ ਭੂਆ ਸਾਡੇ ਮੇਰੇ ਬਾਪ ਨਾਲ ਲੜ ਪਈ ਵੀ ਬੱਛੀ ਮੈਂ ਰੱਖੂੰ। ਉਹ ਕਹਿੰਦਾ ਨਾ ਦੇਸੀ ਆਦ ਬੜੀ ਜੇ, ਉਹਦੇ ਮਗਰ ਗਾਂ ਬੱਛੀ ਅਮਰੀਕਨ ਸੀ ਡੱਬੀ।
ਅੱਛਾ।
ਉਹ ਕਹਿੰਦੀ ਗਾਂ ਸਾਡੇ ਦੁੱਧ ਨਹੀਂ ਸੀ, ਤੂੰ ਗਾਂ ਲੈ ਜਾ, ਬੱਛੀ ਮੈਨੂੰ ਦੇ ਦੀਂ। ਉਹ ਕਹਿੰਦਾ ਬੱਛੀ ਦੇ ਮਾਰੇ ਤਾਂ ਮੈਂ ਗਾਂ ਲਈ ਹੈ।
ਗਾਂ ਲਈ ਆ, ਹਾਂ, ਸਹੀ ਗੱਲ ਹੈ।
ਉਦੋਂ ਉਹ ਬੱਛੀ ਅਸੀਂ ਲਈ।
ਹਾਂ।
ਉਹ ਬੱਛੀ ਤੋਂ ਸਾਡੇ ਚਾਰ ਪੰਜ ਗਾਵਾਂ ਹੋਈਆਂ।
ਅੱਛਾ।
ਵਧੀਆ।
ਗਾਹਾਂ ਉਹਦੀ ਜਿਹੜੀਆਂ ਔਲਾਦਾਂ ਸੀ।
ਉਹ ਬੱਛੀ ਦੀਆਂ ਬੱਛੀਆਂ, ਬੱਛੀ ਦੀਆਂ ਬੱਛੀਆਂ, ਗਾਹਾਂ ਚਾਰ ਪੰਜ ਗਾਵਾਂ ਹੋ ਗਈਆਂ।
ਸਹੀ ਗੱਲ ਹੈ।
ਚਾਰ ਪੰਜ ਗਾਵਾਂ ਹੋਈਆਂ, ਫਿਰ ਪਤਾ ਨਹੀਂ ਕੀ ਕੁਦਰਤ ਹੋ ਗਈ, ਫਿਰ ਕਈ ਤਾਂ ਅਸੀਂ ਨਾ ਸੁੰਨੀਆਂ ਛੱਡੀ, ਇੱਕ ਬੈੜੀ ਤਾਂ ਅਸੀਂ ਸੁੰਨੀ ਛੱਡੀ।
ਅੱਛਾ, ਨਵੇਂ ਦੁੱਧ ਨਹੀਂ ਰਹੀ।
ਨਵੇਂ ਦੁੱਧ ਰਹੀਆਂ ਨਹੀਂ। ਇਹ ਨੁਕਸ ਪੈਣ ਲੱਗ ਗਿਆ ਨਾ ਵੀ ਨਵੇਂ
ਇਹਨਾਂ ਨੂੰ ਪੈਂਦਾ ਤਾਂ ਹੈ, ਪਤਾ ਨਹੀਂ ਕੀ ਚੱਕਰ ਆ। ਮੈਂ ਕਹਿਣਾ ਜਿਹੜੇ ਹੁਣ ਡੰਗਰ ਰਹਿਣੋਂ ਹਟ ਗਏ, ਨਵੇਂ ਦੁੱਧ ਹੋਣੋਂ ਹਟ ਗਏ, ਇਹ ਮੈਂ ਵੀ ਚਲੋ ਫੀਡ ਪਾਉਣਾ ਗਾ, ਹੁਣ ਫੀਡ ਦਾ ਜਿਹੜਾ ਫਾਰਮੂਲਾ ਸੀ, ਫੀਡ ਦਾ ਫਾਰਮੂਲਾ ਤਾਂ ਹੈਗਾ ਸੀ ਅਸਲੀ ਗਾਈਆਂ ਦਾ।
ਗਾਈਆਂ ਦਾ ਸੀ।
ਆਪਾਂ ਇੱਧਰ ਮੱਝਾਂ ਚ ਪਾਉਣਾ ਲੱਗ ਗਏ, ਹਾਂ, ਉੱਧਰ ਹਰਿਆਣੇ ਵਾਲਿਆਂ ਨੂੰ ਇੰਨੀ ਦਿੱਕਤ ਨਹੀਂ ਆਉਂਦੀ।
ਨਾ, ਨਾ।
ਉਹ ਮੇਰੇ ਖਿਆਲ ਚ ਤਾਂ ਵੀ ਇਹੀ ਹੈਗਾ ਵੀ ਜਿਹੜਾ ਦੇਸੀ ਖੁਰਾਕ ਉਹਨੂੰ ਸਿੱਧੀ ਪਾਉਂਦੇ ਨੇ, ਵੀ ਫੀਡ ਕਰਾਏ ਬਿਨਾਂ ਪਾਉਂਦੇ ਨੇ।
ਚਾਹੇ ਤੂੰ ਫੀਡ ਕਰਾ ਲੈ, ਫੀਡ ਦੇ ਵਿੱਚ ਸ਼ੀਰਾ ਪਵਾ ਲੈ, ਮੱਕੀ ਪਵਾ ਵੱਧੋ ਵੱਧ, ਇਹ ਆਖਰ ਨੂੰ ਦੇਸੀ ਤਾਂ ਹੈ ਨਾ।
ਦੇਸੀ ਚੀਜ਼ਾਂ ਤਾਂ ਹੈਗੀਆਂ,
ਹਾਂ। ਕਣਕ ਦਾ ਛਿਲਕਾ ਪਵਾ ਲੈ, ਇਹ ਠੀਕ, ਨੂਨ ਨਾਲ ਪਵਾ ਲੈ। ਆਹ ਜਿਹੜੇ ਰਹਿੰਦੇ ਡੰਗਰ ਕਿਉਂ ਨਹੀਂ ਯਾਰ? ਹੱਡ ਖਾਰੀ ਜਾਂਦੇ।
ਹੱਡ ਖਾਰੀ ਜਾਂਦੀ ਆ।
ਜਿਹੜੀ ਉਹਨੂੰ ਤਾਕਤ ਬੱਚੇਦਾਨੀ ਨੂੰ ਮਿਲਣੀ, ਉਹ ਤਾਕਤ ਨਹੀਂ ਮਿਲਦੀ।
ਤਾਕਤ ਨਹੀਂ ਮਿਲਦੀ, ਹਾਂ।
ਉਹ ਤਾਕਤ ਨਹੀਂ ਮਿਲਦੀ।
ਉਹ ਤਾਂ ਜਦੋਂ ਨਾ ਆਹ ਕਲਾਸਾਂ ਜਿਹੀਆਂ ਲਾਈਆਂ, ਉਦੋਂ ਉਹਨਾਂ ਨੇ ਦੱਸਿਆ, ਕਹਿੰਦੇ ਜਿਹੜੀ ਕੁਆਂਟਲ ਅੱਜ ਦੇ ਟਾਈਮ ਪਤਾ ਨਹੀਂ ਕੀ ਕਨਸੈਪਟ ਆ ਉਹਨਾਂ ਦਾ, ਕੁਆਂਟਲ ਫੀਡ ਜਦੋਂ ਆਪਾਂ ਤਿਆਰ ਕਰਦੇ ਆਂ, ਕਿਲੋ ਯੂਰੀਆ ਕਹਿੰਦੇ ਉਹਦੇ ਚ ਜ਼ਰੂਰੀ ਆ ਪਾਉਣਾ। ਮੈਂ ਕਿਹਾ ਚਲੋ ਭਾਈ ਹੋਊਗਾ ਕੋਈ ਕਨਸੈਪਟ। ਤੇ ਹੁਣ ਜਦੋਂ ਪਰ ਦੇਖਦੇ ਆਂਗੇ ਆਪਣੀਆਂ ਆਹ ਫੀਡਾਂ ਦੂਜੀਆਂ ਕੰਪਨੀਆਂ ਦੀਆਂ, ਵੀ ਆਹ ਫੀਡ ਪਾਤੀ ਜੀ, ਇਹਦੇ ਨਾਲ ਇੱਕੋ ਲਖਤ ਡੰਗਰ 2 ਕਿਲੋ ਵੱਧ ਗਿਆ, ਇਹਦੇ ਨਾਲ ਇੱਕੋ ਲਖਤ 3 ਕਿਲੋ ਵੱਧ ਗਿਆ। ਉਹ ਕਹਿੰਦੇ ਕਨਸੈਪਟ ਇਹੀ ਆ, ਕੁਆਂਟਲ ਮਗਰ ਕਿਲੋ ਯੂਰੀਆ ਕਿਹਾ ਹੋਇਆ, ਕੁਆਂਟਲ ਮਗਰ 2-2, 3-3 ਕਿਲੋ ਯੂਰੀਆ ਸੁੱਟ ਦਿੰਦੇ ਨੇ।
ਉਹੀ
ਕੇਰਾਂ ਤਾਂ ਯੂਰੀਆ ਵਧਾਤਾ, ਕੇਰਾਂ ਤਾਂ ਡੰਗਰ ਦੁੱਧ ਵੱਧ ਗਿਆ।
ਉਹਦੇ ਵਿੱਚ ਕੁਝ ਨਹੀਂ ਰਹਿੰਦਾ।
ਹਾਂ, ਵਿੱਚ ਕੁਝ ਨਹੀਂ, ਤਾਂ ਹੀ ਨਵੇਂ ਦੁੱਧ ਨਹੀਂ ਰਹਿੰਦਾ।
ਤਾਂ ਹੀ ਨਵੇਂ ਦੁੱਧ ਨਹੀਂ ਰਹਿੰਦਾ। ਉਹ ਸੂਆ ਦਾ ਦੁੱਧ ਜੇ ਫਿਰ ਪਾਈ ਜਾਏਗਾ ਤਾਂ ਦੇਈ ਜਾਊ।
ਉਹ ਮਤਲਬ ਖਰੀ ਜਾਊ।
ਖਰੀ ਜਾਊ, ਹਾਂ।
ਉਹ ਫਿਰ ਸੁੰਨੀ ਛੱਡਾਂਗੇ ਉਹਨੂੰ।
ਸੁੰਨੀ ਛੱਡਣੀਆਂ ਪੈਣਗੀਆਂ, ਹਾਂ, ਕੀ ਕਰੂ ਬੰਦਾ, ਸਹੀ ਗੱਲ ਹੈ।
ਇਹੀ ਗੱਲ। ਫਿਰ ਰਹੂ, ਹਾਂ। ਰਹੂ ਤਾਂ ਮਿੱਠੇ।
ਇਹ ਆਪਦੀ ਬਣਵਾ ਲੇ ਫੀਡ, ਉਹਦੇ ਵਰਗੀ ਰੀਸ ਤਾਂ ਨਹੀਂ।
ਕੋਲੇ ਖੜ ਜਾਂਦੇ, ਪਾਉਣੀ ਤਾਂ ਉਹਨਾਂ ਨੇ ਨਾ।
ਉਹਨਾਂ ਨੇ।
ਕੋਲੇ ਖੜਨਾ ਹੀ ਆਪਾਂ ਤਾਂ, ਧਾਰ ਚੋਣ ਵਾਂਗੂ ਦੁੱਧ ਲੈਣਾ ਹੈ, ਦੋਧੀ ਨੇ ਤਾਂ ਮਗਰ ਹੀ ਖੜਨਾ ਹੈ।
ਦੋਧੀ ਤਾਂ ਮਗਰ ਹੀ ਖੜਨਾ, ਕੰਮ ਤਾਂ ਉਹਨਾਂ ਨੇ ਕਰਨਾ।
ਕੰਮ ਤਾਂ ਉਹਨਾਂ ਨੇ ਕਰਨਾ ਹੈ। ਉਹਦੇ ਵਿੱਚ ਯੂਰੀਆ ਤਾਂ ਨਹੀਂ ਪਾਉਣਗੇ ਉਹ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਜਿਹੜੀ ਹੁਣ ਆਪਦੀ ਬਣਾ ਆਪਣਾ ਵੇਚਦੇ ਨੇ ਉਹ, ਉਹਦਾ ਕੀ ਪਤਾ ਕੀ ਹੈ।
ਹਾਂ।
ਆਪਣੇ ਪੈਸੇ ਉਹ ਲਿਖ ਲੈਂਦਾ।
ਉਹ ਲਿਖ ਲੈਂਦਾ।
ਹਾਂ, ਫੇਰ ਹੋ ਜਾਂਦਾ। ਜਦੋਂ ਆਪਾਂ ਉੱਥੋਂ ਕਰਵਾ ਕੇ ਲਿਆਉਣੇ ਆ, ਉਹਨਾਂ ਨੂੰ ਆਪਾਂ ਪੈਸੇ ਦੇ ਕੇ
ਦੇ ਕੇ ਆਉਣੇ ਆ, ਹਾਂ, ਫਰਕ ਇਹ ਆ।
ਫਰਕ ਇਹੀ ਹੈ।
ਨਾਲ ਤਾਂ ਆਪਣਾ ਭਰ ਲੈ ਜਾਂਦਾ, ਇਹ ਸਾਲਾ ਸਿਰ ਚੜ੍ਹ ਜਾਂਦਾ।
ਫੇਰ ਸਿਰ ਚੜ੍ਹ ਜਾਂਦਾ, ਹਾਂ।
ਆਪਾਂ ਡਾਊਨ ਇੱਥੇ ਹੀ ਹੋ ਜਾਂਦੇ ਆ।
ਆ ਹੋ ਜਾਂਦੇ ਆ। ਉਹ ਆਏਂ ਆ ਨਾ, ਜਦੋਂ ਆਪਾਂ ਉਧਾਰ ਲੈ ਕੇ ਫੀਡ ਪਾਉਣੇ ਆ ਨਾ, ਉਦੋਂ ਬਾਅਦ ਜਾਣੀ ਕਿ ਆਪਣਾ ਸੁੱਟੀ ਚੱਲ ਚੱਲ, ਆਪਾਂ ਨੂੰ ਕਿਹੜਾ ਘਰੋਂ ਦਿੱਤੇ ਹੁੰਦੇ ਨੇ, ਉਹ ਬਾਅਦ ਚੋਂ ਦੇਣੇ ਪੈਂਦੇ ਨੇ, ਫੇਰ ਪਤਾ ਲੱਗਦਾ ਗਾ। ਨਗਦ
ਡਾਊਨ ਇੱਥੇ ਆ ਕੇ ਹੋ ਜਾਂਦੇ ਨਾ।
ਇੱਥੇ ਆ ਕੇ ਬੰਦਾ ਡਾਊਨ ਹੁੰਦਾ।
ਹੋਰ ਲੌੜੇ ਚ ਰੌਲੇ ਰੌਲੇ
ਚਲੇ ਜਾਂਦੇ ਨੇ, ਹਾਂ, ਸਹੀ ਗੱਲ ਹੈ।
ਇਹ ਡੰਗਰਾਂ ਦਾ ਫਿਰ ਉਹੀ ਹਾਲ ਰਹਿ ਗਿਆ ਨਾ।
ਹਾਂ, ਸਹੀ ਗੱਲ ਹੈ।
ਇਹਨਾਂ ਥਾਈਂ ਦੀ ਥਾਈਂ ਰਹਿ ਗਏ ਵਿਚਾਰੇ।
ਹਾਂ।
ਨਹੀਂ, ਸੇਵਾ ਤਾਂ ਯਾਰ ਵਧੀਆ ਗੱਲ ਹੈ, ਜਿਹੜਾ ਬੰਦਾ ਡੰਗਰ ਦੀ ਸੇਵਾ ਕਰਦਾ ਸੀ ਪਹਿਲਾਂ ਤੋਂ ਜੰਮੇ ਹੀ ਡੰਗਰਾਂ, ਅਸਲੀ ਤੇ ਮੈਂ ਤਾਂ ਜੰਮੇ ਹੀ ਡੰਗਰਾਂ ਦੇ ਵਿੱਚ ਆ।
ਸਹੀ ਗੱਲ ਹੈ।
ਪਹਿਲਾਂ ਡੰਗਰ ਚਾਰਦੇ ਹੁੰਦੇ।
ਤੁਹਾਡੇ ਤੇ ਇੱਥੇ ਬਹੁਤ ਹੁੰਦੇ ਆ, ਇੱਥੇ ਛਤਾ ਹੁੰਦਾ ਮੈਂ ਕਹਿਣਾ, ਹਨਾ?
ਹਾਂ, ਹਾਂ, ਹਾਂ।
ਇੱਕ ਕੈਬਨ ਜਿਹਾ ਉਰੇ ਬਣਾਇਆ ਹੁੰਦਾ, ਇੱਕ ਉਧਰ।
ਹਾਂ।
20-20 ਡੰਗਰ ਹੁੰਦੇ ਹੋਣਗੇ ਹਾਂ।
20-20 ਮੈਸਾਂ ਹੁੰਦੀਆਂ ਸਾਡੇ। ਚਾਰਦਾ ਵੀ ਰਿਹਾ ਮੈਂ ਸਾਰੇ, ਯਾਰ ਮੈਂ ਕੀ ਇਕੱਲਾ ਚਾਰਦਾ, ਮੈਂ ਮੇਘਾ ਸਾਰੇ ਡੰਗਰ ਚਾਰਦੇ ਹੁੰਦੇ ਯਾਰ।
ਚਾਰਦੇ ਹੁੰਦੇ, ਹਾਂ।
ਪੜ੍ਹਾਈ ਕਿਹੜੇ ਕੰਜਰ ਨੇ ਪੜ੍ਹੇ ਤਾਂ ਹੈ ਹੀ ਨਹੀਂ।
ਸਹੀ ਗੱਲ ਹੈ। ਪੜ੍ਹਾਈਆਂ ਤਾਂ ਉਦੋਂ ਹੁੰਦੇ ਹੀ ਨਹੀਂ ਸੀ।
ਪੜ੍ਹਾਈਆਂ ਵੀ ਸਿਰਾ ਘੱਟ ਹਾਂ।
ਕੋਈ ਕੋਈ ਕਰਾਉਂਦਾ।
ਗਰੀਬੀ ਦੀ, ਪੜ੍ਹਨ ਕਿੱਥੇ, ਜਿਹੜਾ ਦੋ ਪੈਸੇ ਕਮਾਉਂਦੇ ਤੇ ਉਹੀ ਖਾਂਦੇ ਸੀ।
ਖਾਂਦੇ ਤੇ।
ਹੈ ਕਿ ਨਹੀਂ? ਜਾਂ ਮੈਂ ਡੰਗਰ ਚਾਰਦਾ, ਹੋਰ ਹਲ ਵਾਹੁੰਦਾ, ਮੇਰਾ ਬਾਪ ਦੁੱਧ ਲੈ ਕੇ ਜਾਂਦਾ, ਤਾਂ ਮਾੜਾ ਮੋਟਾ ਠੱਕ ਠੱਕਾ ਤੁਰਿਆ। ਬੁੜ੍ਹੇ ਦਾ ਤੈਨੂੰ ਕੋਈ ਦਿੱਤਾ ਨਹੀਂ ਸੀ ਹੈਗਾ।
ਸਹੀ ਗੱਲ ਹੈ, ਸਹੀ ਗੱਲ ਹੈ।
ਨਹੀਂ? ਤੇ ਤੇਰੇ ਬਾਪ ਹੋਰਾਂ ਨੂੰ ਤਾਂ ਪਤਾ ਸੀ ਸਾਰਾ, ਤੈਨੂੰ ਤਾਂ ਕਰ ਕੀ ਪਤਾ ਹੋਣਾ। ਇਹੀ ਹਾਲ ਸੀ, ਮੰਦਾ ਹਾਲ ਸੀ, ਤਾਂ ਟੁਕੜਾ ਖਾਂਦੇ ਰਹਿ ਗਏ ਹੁਣ।
ਹਾਂ, ਇਹ ਤਾਂ ਹੈ ਤਾਂ।
ਨਹੀਂ ਜੇ ਉਹੀ
ਪਹਿਲਾਂ ਕੀਤੀ ਹੋਈ ਮਿਹਨਤ ਸਾਰੀ ਉਮਰ ਕੰਮ ਦਿੰਦੀ ਆ।
ਸਾਰੀ ਉਮਰ ਕੰਮ ਦਿੰਦੀ ਆ।
ਹਾਂ, ਇਹ ਤਾਂ ਹੈ ਗੱਲ।
ਡੰਗਰ ਮੈਂ ਕਿਹਾ ਮੈਂ ਜਿਹੜੇ ਸਾਲ ਮੇਰਾ ਵਿਆਹ ਹੋਇਆ, ਉਹ ਸਾਲ ਵੀ ਮੈਂ ਡੰਗਰ ਚਾਰਦਾ ਸੀ।
ਅੱਛਾ, ਵਿਆਹ ਕਿੰਨੇ ਸਾਲ ਚ ਹੋ ਗਿਆ ਸੀ? ਕਿਹੜੀ ਉਮਰ ਚ? 17, 18?
ਹਾਂ, 18 ਸਾਲ, 19 ਸਾਲ ਦਾ ਵਿਆਹ ਹੋ ਗਿਆ।
19 ਸਾਲ ਦੇ, ਹਾਂ। ਉਦੋਂ ਮੈਨੂੰ ਲੱਗਦਾ ਆਹੀ ਹੁੰਦਾ, 18 ਤੋਂ ਲੈ ਕੇ 20 ਸਾਲ ਤੱਕ ਵਿਆਹ ਕਰ ਦਾਂਗੇ।
ਇੱਥੇ ਕਿਤੇ ਵਿਆਹ ਹੁੰਦੇ। ਹਾਂ, ਵਿਆਹ ਦੇ ਪਰੇ ਯਾਰ, ਵਿਆਹ
ਵਿਆਹ ਤੋਂ ਪਰੇ, ਹਾਂ। ਉਹ ਗੱਲ ਵੀ ਠੀਕ ਆ, ਜਦੋਂ ਆਏਂ ਗਾ ਬੰਦਾ, ਹੁਣ ਆਪਣੇ ਕਿਹੜਾ ਕੋਈ ਐਂ ਤੀ ਵੀ ਕੋਈ ਨੌਕਰੀ ਦਾ ਜਾਂ ਹੋਰ, ਖੇਤੀ ਕਰਨੀ ਆ, ਡੰਗਰ ਚਾਰਨੇ ਨੇ ਜਾਂ ਡੰਗਰ ਰੱਖਣੇ ਨੇ, ਆਪਦਾ ਬੰਦਾ ਕਿੱਤੇ ਲੱਗਿਆ ਹੋਇਆ।
ਆਪਾਂ ਤਾਂ ਆਹੀ ਕਿੱਤੇ ਲੱਗਿਆ ਹੋਇਆ।
ਇਹ ਤਾਂ ਹੈ ਗੱਲ।
ਲੱਗੇ ਵੀ ਕਿੱਤੇ ਤੇ ਸਾਰਾ ਬੱਚਾ ਬੱਚਾ ਗੋਲੀ ਚਲਾਉਂਦਾ ਸੀ, ਤਾਂ ਪ੍ਰਸ਼ਾਦਾ ਪਾਣੀ ਛਕਦੇ ਸੀ। ਹੁਣ ਤਾਂ ਤੂੰ ਲਾ ਲੈ, ਜੇ ਤੇਰੀ ਲਾ ਲੈ ਤੂੰ, ਤੇਰੇ ਭਈਆ ਰੱਖਿਆ ਹੋਇਆ ਹੈ। ਕੱਲਾ ਭਈਆ ਹੀ ਕਰਦਾ ਹੈ ਜਾਂ ਮਾੜਾ ਮੋਟਾ ਤੂੰ ਧਾਰ ਚੋਂਦਾ, ਧਾਰ ਹੀ ਚੋਂਦਾ ਹੋਊਗਾ, ਹੋਰ ਤੈਨੂੰ ਕੱਖ ਕੰਡਾ ਤਾਂ ਉਹੀ ਪਾਉਂਦਾ।
ਧਾਰ ਚੋ ਲਈ ਜਾਂ ਕੇ ਦੇਖ ਲਈ, ਕੱਖ ਨਹੀਂ ਖਾਧੇ ਜਾਂ ਹੋਰ।
ਦੇਖ ਲਈ ਬਸ, ਹਾਂ, ਹਾਂ, ਹਾਂ। ਇਹ ਇੰਨਾ ਵੀ ਬਹੁਤ ਹੈ ਜੀ, ਦੇਖ ਲਈ। ਇਹ ਤਾਂ ਅੰਤ ਨਹੀਂ।
ਨਹੀਂ, ਦੂਜੇ
ਉਹ ਮੇਰਾ ਤਾਂ ਐਂ ਸੀਗਾ, ਮੈਂ ਕਿਹਾ ਵੀ ਅੱਗੇ ਜਾ ਕੇ ਜਿਵੇਂ ਡੰਗਰ ਵਧਾਉਣੇ ਨੇ, ਹੁਣ ਮੇਰਾ ਨਾਲ ਇਹਦਾ ਹੋ ਗਿਆ, ਨਾਲ ਜੌਬ ਦਾ ਹੋ ਗਿਆ, ਘਰ ਦੀ ਕਬੀਲਦਾਰੀ ਹੋ ਗਈ ਨਾ। ਆਥਣ ਤੜਕੇ ਐਂ ਹੁੰਦਾ ਗਾ ਵੀ ਬਸ ਇੱਕ ਡੰਗਰ ਵੀ ਕੱਖ ਖਾਂਦੇ ਨੇ, ਵੀ ਕਿਸੇ ਨੂੰ ਕੋਈ ਪ੍ਰੋਬਲਮ ਆ ਜਾਂ ਤਾਰਾਂ ਤੂਰਾਂ ਦੇਖ ਲਈਆਂ ਹੋਰ, ਹਨਾ। ਇਹ ਚੀਜ਼ਾਂ ਜਾਣੀ ਕਿ ਆਪ ਦੇਖਣੀਆਂ ਪੈਂਦੀਆਂ ਨੇ। ਹੁਣ ਜਿਵੇਂ ਸਾਡੇ ਵਾਲਾ ਰਿਸ਼ਤੇਦਾਰ ਸੀਗਾ ਉਧਰ, ਉੱਭਿਆ ਪਿੰਡ ਹੈਗਾ ਉੱਥੇ।
ਉੱਭੇ?
ਹਾਂ, ਉੱਭੇ।
ਆ ਇੱਧਰ ਮਾਨਸਾ।
ਹਾਂ, 20 ਕੁ ਗਾਈਆਂ ਹੁੰਦੀਆਂ ਉਹਦੇ ਲਵੇ। ਹੁਣ ਉਦੂੰ ਬਾਅਦ ਜਿਹੜੀਆਂ ਵੱਛੀਆਂ ਹੁੰਦੀਆਂ ਨਾਲ ਰਲ ਗਈਆਂ, ਹੋਰ ਹੋ ਗਈਆਂ, ਮੈਂ ਕਿਹਾ ਨਾਲ ਰਲਦੀਆਂ ਗਈਆਂ, 250 ਜਾਨਵਰ ਹੋ ਗਿਆ ਉਹਦੇ ਲਵੇ।
ਹੋ ਜਾਂਦਾ ਹੈ।
250 ਤੋਂ ਬਾਅਦ ਉਹਨੇ 150 ਗਾਈਂ ਵੇਚੀ ਜੀ, 100 ਕੁ ਰੱਖ ਲਏ ਡੰਗਰ। 150 ਦੀ ਮੈਨੂੰ ਲੱਗਦਾ ਵਿਕੀ ਉਹ 1.5, 1.75 ਕਰੋੜ ਦੀ ਵਿਕੀ ਹੈ।
ਵਿਕੀ ਹੈ, ਵਿਕਦੀ।
ਆਪੀ ਮਿਹਨਤ ਰੰਗ ਲਿਆਉਂਦੀ ਆ। ਮੈਨੇਜਰ ਰੱਖਿਆ ਹੋਇਆ ਸੀ ਉਹਦਾ, ਜਦੋਂ 50 ਡੰਗਰ ਹੋ ਗਏ ਸੀ ਉਹਦੇ, ਉਹਨੇ ਮੈਨੇਜਰ ਰੱਖਤਾ ਸੀ। ਐਕਸਲ ਸ਼ੀਟ ਤੇ ਸਾਰਾ ਬਣ ਕੇ ਆਉਂਦਾ ਵੀ ਹਾਂ ਜੀ, ਇਹਨੇ ਇੰਨਾ ਦੁੱਧ ਆ, ਇਹਦਾ ਇੰਨਾ ਦੁੱਧ ਆ, ਇਹਨੂੰ ਆਹ ਬਿਮਾਰੀ ਆ, ਇਹਨੂੰ ਆਹ ਆ ਗਈ। ਤੇ ਸਾਰਾ ਉਹ ਬਾਹਰ ਬੈਠਾ ਵੀ ਕੰਮ ਕਰੀ ਜਾਂਦਾ ਸੀ ਜਿਹਨੇ ਕਰਨਾ ਹੈਗਾ। ਜਿਹਨੇ ਬਹਾਨੇ ਲੱਭਣੇ ਨੇ, ਉਹਨੂੰ ਫਿਰ ਉਹਦੇ ਸਾਰੀ ਉਮਰ ਬਹਾਨੇ ਮਰੀ ਜਾਵੇ।
ਉਹ ਤਾਂ ਘਰੇ ਬੈਠਾ ਵੀ ਨਾ ਕਰੀ ਜਾਵੇ। ਸਾਰੀ ਉਮਰ ਬਹਾਨੇ ਮਰੀ ਜਾਊ।
ਇਹ ਆ ਗੱਲ ਆ।
ਨਹੀਂ, ਵਧੀਆ ਗੱਲ ਹੈ ਸ਼ੇਰਾ, ਮਿਹਨਤ ਹੈ ਜਿਹੜੀ, ਮਿਹਨਤ ਹੀ ਹੈ ਯਾਰ, ਪੁਰਾਣੇ।
ਕੋਈ ਵੀ ਕੰਮ ਟਿਕ ਕੇ।
ਟਿਕ ਕੇ, ਹਾਂ, ਸਟੈਪ ਬਾਈ ਸਟੈਪ ਹੁੰਦਾ।
ਹਾਂ, ਇੱਕ ਐਂ ਨਹੀਂ ਹੈ ਵੀ ਅੱਜ ਲੈ ਲਿਆ।
ਹੁਣ ਜੇ ਆਪਾਂ ਹੀ ਕਰੀਏ ਵੀ ਅੱਜ ਲੈ ਕੇ ਕਰੋੜ ਦਾ ਲੋਨ ਪਾਤੀਆਂ ਜੀ 30 ਮੱਝਾਂ, 40 ਮੱਝਾਂ ਪਾਤੀਆਂ, ਉਹਨਾਂ ਚੋਂ 10 ਮਰ ਗਈਆਂ।
ਛੱਡ ਪਰੇ ਭੈਣ ਦੀ ਲੰਨ ਲੈਣ, ਮਰ ਜਾਣ, ਛੱਡ ਪਰੇ, ਲੈਂਦੇ ਨਹੀਂ ਆਪਾਂ ਤਾਂ।
ਲੈਂਦੇ ਨਹੀਂ।
ਆਹੀ ਤਾਂ ਹੀ ਫੇਲ ਹੀ ਤਾਂ ਹੀ ਹੋ।
ਹਾਂ, ਤਾਂਹੀਓ ਫੇਲ ਹੋਏ।
ਇਹਦਾ ਪਿੱਛਾ ਨਾ ਛੱਡੋ ਕਿਸੇ ਵੀ ਚੀਜ਼। ਯਾਰ ਹੁਣ ਆਪਣਾ ਜ਼ਿਮੀਂਦਾਰ ਸੀ, ਜ਼ਿਮੀਂਦਾਰਾਂ ਲਵੇ ਹੋਰ ਕੋਈ ਕੰਮ ਨਹੀਂ, ਖੇਤੀ ਕਰਦੇ ਤੇ। ਖੇਤੀ ਦਾ ਪਿੱਛਾ ਛੱਡਿਆ?
ਛੱਡਿਆ। ਆਪਾਂ ਇੱਕ ਕਹਿਣੇ ਆ ਨਾ ਵੀ ਐਂ ਕਰਕੇ ਜੀ ਕੋਈ ਖੇਤੀ ਕਰਦਾ, ਉਹਦੀਆਂ ਕਲਾਸਾਂ ਲਾਓ, ਸਮਝਾਓ ਵੀ ਆਹ ਹੁੰਦਾ, ਇਹ ਚ ਐਂ ਹੁੰਦਾ, ਡੰਗਰ ਵਾਲਿਆਂ ਨੂੰ ਐਂ ਸਮਝਾਓ, ਐਂ ਕਰੋ, ਫਲਾਨਾ ਕਰੋ। ਆਪਾਂ ਖੇਤੀ ਕਰਦੇ ਆ, ਖੇਤੀ ਕਰਦੇ ਨੂੰ ਲਗਾਤਾਰ ਕਿੰਨਾ ਟਾਈਮ ਹੋ ਗਿਆ, ਡੰਗਰ ਰੱਖਦੇ ਨੂੰ ਕਿੰਨਾ ਟਾਈਮ ਹੋ ਗਿਆ। ਜਦੋਂ ਆਪਦਾ ਕਿੱਤਾ ਕਰਦੇ ਆ ਕਿ ਆਪੀ ਆਪਾਂ ਨੂੰ ਆਉਂਦਾ ਗਿਆ, ਸਿਖਾਉਣ ਵਾਲਾ ਕਿਹੜਾ ਹੈਗਾ?
ਯਾਰ, ਡਾਕਟਰ ਰੱਖਣ ਦੀ ਵੀ ਲੋੜ ਨਹੀਂ।
ਡਾਕਟਰ ਦੀ ਵੀ ਲੋੜ ਨਹੀਂ ਅਸਲੀ ਜੇ ਆਪਾਂ ਸੋਚੀਏ।
ਜਿਹੜੇ ਆਮ ਜੇ ਹੁਣ ਜੇ ਪਹਿਲਾਂ ਤੋਂ ਜਿਵੇਂ ਕੰਮ ਕਰਦੇ ਤੇ, ਜੇ ਉਸੇ ਲੋਟ ਕੰਮ, ਫਿਰ ਡਾਕਟਰ ਦੀ ਕੀ ਲੋੜ ਸੀ? ਟੀਕੇ ਵੀ ਆ। ਸਾਡਾ ਫਰਨਾ ਯਾਰ, ਈਸੀ ਹੈ, ਕਿੰਨੀ ਕੁ ਉਮਰ ਹੈ ਉਹਦੀ? ਤੇਰੀ ਉਮਰ ਦਾ ਹੋਊ ਮੈਂ ਕਹਿੰਦਾ ਮਸਾਂ ਉਹ।
ਅੱਛਾ।
ਹੈਂ?
ਹਾਂ।
ਉਹ ਟੀਕੇ ਟੂਕੇ ਸਭ ਕੁਛ ਆਪ ਕਰਦਾ ਉਹ।
ਕਰਦਾ। ਚੀਜ਼ ਤਾਂ ਤਾਇਆ ਕੋਈ ਔਖੀ ਨਹੀਂ ਹੋਣਾ। ਇਹ ਮੈਂ ਹੁਣ 1 ਤਰੀਕ ਦਾ ਰੱਖਣ ਲੱਗਿਆ ਡੰਗਰ, ਲਿਆਂਦੇ, ਚਲੋ ਹੌਲੀ ਹੌਲੀ ਇਕੱਠੇ ਕਰ ਲਏ। ਟੀਕਾ ਲਾਉਣਾ, ਬੁਖਾਰ ਚੈੱਕ ਕਰਨਾ, ਨਾੜ 'ਚ ਟੀਕਾ ਲਾਉਣਾ, ਚੈੱਕ ਕਰਨਾ, ਇਹੋ ਜਿਹਾ ਕੰਮ ਆਪ ਹੀ ਕਰ ਲੈਣੇ ਆ ਕੋਈ।
ਇਹ ਖਾਸ ਵੱਡੀ ਗੱਲ
ਅੱਜ ਕੱਲ੍ਹ ਤਾਂ ਕੁਛ ਵੀ ਨਹੀਂ ਹੈਗਾ।
ਇਹ ਕੋਈ ਵੱਡੀ ਗੱਲ ਨਹੀਂ ਹੈ, ਗੱਲ ਨਹੀਂ ਯਾਰ, ਇਹ ਕੀ ਗੱਲ ਹੈ?
ਹਾਂ।
ਮੈਂ ਤਾਂ ਆਪ ਰਾਮਣੇ ਨੂੰ ਪੁੱਛ ਕੇ
ਹਾਂ, ਆ ਜ਼ਿਆਦੇ ਦੇਖੇ ਨੇ ਕਿ ਸਾਨੂੰ ਤਾਂ ਟੈਂਪਰੇਚਰ ਵੀ ਨਹੀਂ ਦੇਖਣਾ ਆਉਂਦਾ। ਟੀਕਾ ਯਾਰ ਡਾਕਟਰ ਲਾਊਗਾ, ਜੇ ਟੀਕਾ ਮੈਂ ਲਾਤਾ ਤੇ ਐ ਨਾ ਹੋ ਜੇ, ਘਮੂੜੀ ਨਾ ਹੋ ਜੇ, ਫਲਾਨਾ ਨਾ ਹੋ ਜੇ।
ਘਮੋੜਾ ਕਿੱਥੋਂ ਹੋ ਜੂ? ਡਾਕਟਰ ਦੇ ਕਿਤੇ ਹੱਥ 'ਚ ਕੁਛ ਪਾਇਆ ਹੋਇਆ।
ਜੇ ਡਾਕਟਰ ਤੋਂ ਘਮੋੜਾ ਹੋ ਗਿਆ, ਮੈਂ ਕਿਹਾ ਬਸ ਉਹੀ ਸੋਚ ਹੈ, ਹਾਂ।
ਫੇਰ? ਫੇਰ ਕੀ ਕਰੋਗੇ? ਤੈਂ ਕਿਵੇਂ ਹੋ ਜੂਗਾ? ਟੀਕੇ ਟੂਕੇ ਲਾਉਣੇ ਅਸੀਂ ਤਾਂ ਆਪ ਹੀ ਲਾਉਣੇ ਸਾਰੇ।
ਲਾਉਣੇ ਆ, ਸਹੀ ਗੱਲ ਹੈ।
ਉਹਨੂੰ ਪੁੱਛ ਲੈਂਦੇ ਆ, ਆਹ ਲਾ ਦੇ, ਆਹ ਲਾ ਦੇ, ਬਸ।
ਇਹੀ ਹੁੰਦਾ ਹੈ।
ਇਹੀ ਹੁੰਦਾ, ਹੋਰ ਕੀ ਹੁੰਦਾ ਹੈ? ਇਹ ਤਾਂ ਆਪਣੀ ਮਿਹਨਤ ਹੈ ਸ਼ੇਰਾ, ਜਿੰਨੀ ਕਰ ਲਾਂਗੇ ਵਧੀਆ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਆ ਲਿਆ ਕੇ ਲਾ ਦੇ।
ਸਹੀ ਗੱਲ ਹੈ ਬਈ। ਚਲੋ ਠੀਕ ਹੈ ਜੀ।